ਤੁਸੀਂ ਬੇਟੇ ਦੇਖ ਰਹੇ ਹੋ, ਸਾਡੇ ਕੋਲ ਹੈਲਥ ਵਿਭਾਗ ਤੋਂ ਟੀਮ ਅਕਸਰ ਆਉਂਦੀ ਹੈ। ਸਰਦਾਰ ਹਰਵਿੰਦਰ ਸਿੰਘ ਜੀ ਉੱਥੇ ਮੀਡੀਆ ਕੋਆਰਡੀਨੇਟਰ ਹੈ ਹੈਲਥ ਡਿਪਾਰਟਮੈਂਟ ਦੇ, ਤੇ ਨਾਲ ਹੈਲਥ ਇੰਸਪੈਕਟਰ ਆਏ ਹੈ ਨਗਰ ਸਿੰਘ ਜੀ। ਹਾਰਦਿਕ ਸਵਾਗਤ ਕਰਦੇ ਹਾਂ। ਅਕਸਰ ਹੈਲਥ ਵਿਭਾਗ ਦੀਆਂ ਜੋ ਅਲੱਗ-ਅਲੱਗ ਮੁਹਿੰਮ ਚੱਲਦੀਆਂ, ਇਹ ਆਪਣੇ ਸਕੂਲ 'ਚ ਆ ਕੇ ਚੇਤਨਾ ਮੁਹਿੰਮ ਚਲਾਉਂਦੇ ਰਹਿੰਦੇ ਆ। ਸੋ ਪਿਛਲੇ ਦਿਨੀ ਆਪਾਂ ਜਿੱਦਾਂ ਅਰਥ ਡੇ ਸੈਲੀਬ੍ਰੇਟ ਕੀਤਾ ਸੀ ਕਿ ਅਰਥ ਨੂੰ ਕੀ ਕੀ ਸਮੱਸਿਆਵਾਂ ਆਉਂਦੀਆਂ, ਉਹ ਬੱਚੇ ਫਸਟ ਸੈਕਿੰਡ ਆਏ ਸੀ ਪੋਸਟਰ ਮੁਕਾਬਲਾ, ਉਹਨਾਂ ਨੂੰ ਵੀ ਆਪਾਂ ਆਨਰ ਕਰਨਾ। ਤੇ ਅੱਜ ਫਿਰ ਇਹ ਜਿਹੜੀ ਹੈਲਥ ਵਿਭਾਗ ਦੀ ਇੱਕ ਡਿਪਾਰਟਮੈਂਟ ਹੈ ਪੂਰਾ, ਉਹਦੇ ਵੀ ਲੜੀਵਾਰ ਅਵੇਅਰਨੈਸ ਪ੍ਰੋਗਰਾਮ ਚੱਲਦੇ ਰਹਿੰਦੇ ਆ ਕਦੇ ਅਲੱਗ-ਅਲੱਗ ਇਸ਼ੂਜ਼ ਤੇ। ਤੇ ਅੱਜ ਵਿਸ਼ਵ ਮਲੇਰੀਆ ਦਿਵਸ ਹੈ, ਕਿਉਂਕਿ ਤੁਹਾਨੂੰ ਪਤਾ ਹੁਣ ਮੱਛਰ ਬਹੁਤ ਜ਼ਿਆਦਾ ਹੋ ਗਏ, ਉਹਨਾਂ ਮਲੇਰੀਆ ਫਿਰ ਡੇਂਗੂ ਫੈਲਦਾ, ਡੇਂਗੂ ਦਿਵਸ ਇਹ ਮਨਾਉਂਦੇ ਆ। ਸੋ ਅਸੀਂ ਆਪਣੀ ਸੰਸਥਾ 'ਚ ਆਉਣ ਤੇ ਹੈਲਥ ਵਿਭਾਗ ਦੀ ਟੀਮ ਟੀਮ ਦਾ ਸਵਾਗਤ ਕਰਦੇ ਹਾਂ। ਸੋ ਇਹ ਤੁਹਾਨੂੰ ਹੁਣ ਗੱਲਾਂ ਬਾਤਾਂ ਦੱਸਣਗੇ ਹਰਵਿੰਦਰ ਸਿੰਘ ਜੀ ਕਿ ਕਿੱਦਾਂ ਅਸੀਂ ਮਲੇਰੀਆ ਤੋਂ ਬਚਾਅ ਕਰ ਸਕਦੇ ਹਾਂ, ਉਹਨੂੰ ਆਪਾਂ ਫੋਲੋ ਵੀ ਕਰਨਾ। ਹੁਣ ਮੈਂ ਅ, ਬਿਨਾਂ ਕਿਸੇ ਦੇਰੀ ਤੋਂ ਮੈਂ ਕਰਾਂ ਬੇਨਤੀ ਕਰਾਂ ਹਰਵਿੰਦਰ ਸਿੰਘ ਜੀ ਕਿ ਆ ਕੇ ਅੱਜ ਦਾ ਜਿਹੜਾ ਵਿਸ਼ਵ ਮਲੇਰੀਆ ਦਿਵਸ ਤੇ ਜੋ ਉਹਨਾਂ ਨੇ ਟੌਪਿਕ ਸਾਂਝਾ ਕਰਨਾ, ਉਹ ਤੁਹਾਡੇ ਨਾਲ ਸਾਂਝਾ।
ਸਭ ਤੋਂ ਪਹਿਲਾਂ ਤਾਂ Gurpreet Heera ਜੀ ਤੇ ਸਮੂਹ ਅਧਿਆਪਕ ਸਾਹਿਬਾਨ ਦਾ ਮੈਂ ਧੰਨਵਾਦ ਕਰਨਾ ਚਾਹਾਂਗਾ, ਕਿਉਂਕਿ ਸਾਨੂੰ ਇਸ ਪਲੇਟਫਾਰਮ 'ਤੇ ਆ ਕੇ ਤੁਹਾਨੂੰ ਹੈਲਥ ਨਾਲ ਰਿਲੇਟਡ ਜਿਹੜੀਆਂ ਚੀਜ਼ਾਂ ਹੈਗੀਆਂ ਦੱਸਣ ਦਾ ਮੌਕਾ ਮਿਲਦਾ। ਜਿਵੇਂ ਕਿ ਬੱਚਿਓ ਤੁਹਾਨੂੰ ਪਤਾ ਹੈਗਾ, ਅੱਜ ਜਿਹੜਾ ਹੈਗਾ ਵਿਸ਼ਵ ਮਲੇਰੀਆ ਦਿਵਸ ਜਿਹੜਾ ਹੈਗਾ ਮਨਾਇਆ ਜਾ ਰਿਹਾ। ਸੋ ਪੂਰੇ ਵਿਸ਼ਵ ਦੇ ਵਿੱਚ ਵਿਸ਼ਵ ਮਲੇਰੀਆ ਦਿਵਸ ਮਨਾਇਆ ਜਾਂਦਾ ਹੈ। ਇਹਦਾ ਮਨੋਰਥ ਕਿਆ ਹੈ? ਮਨਾਉਣ ਦਾ ਮਨੋਰਥ ਇਹ ਹੈ ਕਿ ਵੱਧ ਤੋਂ ਵੱਧ ਜਿਹੜੀ ਮਲੇਰੀਆ ਦੇ ਸੰਬੰਧੀ ਅਸੀਂ ਲੋਕਾਂ ਦੇ ਵਿੱਚ ਜਿਹੜੀ ਜਾਗਰੂਕਤਾ ਪੈਦਾ ਕੀਤੀ ਜਾ ਸਕੇ, ਇਸ ਤੋਂ ਬਚਿਆ ਕਿਵੇਂ ਜਾਣਾ ਹੈਗਾ ਉਹਦੇ ਬਾਰੇ ਦੱਸਿਆ ਜਾ ਸਕੇ ਸਕੇ। ਤੁਹਾਨੂੰ ਮੈਂ ਜਾਣਕਾਰੀ ਦੇਵਾਂਗਾ, ਜਿਹੜਾ ਮਲੇਰੀਆ ਹੈਗਾ ਇਹ ਇੱਕ ਐਨਾਫਲੀਜ਼ ਮਾਦਾ ਮੱਛਰ ਦੇ ਕੱਟਣ ਦੇ ਨਾਲ ਫੈਲਦਾ ਹੈਗਾ। ਇਹ ਤੁਸੀਂ ਯਾਦ ਰੱਖਣਾ ਹੈ, ਐਨਾਫਲੀਜ਼ ਮੱਛਰ ਮਾਦਾ ਮੱਛਰ ਹੈ ਜਿਹੜਾ ਕਿ ਗੰਦੇ ਪਾਣੀ ਦੇ ਵਿੱਚ ਪੈਦਾ ਹੁੰਦਾ ਹੈ। ਮੱਛਰ ਦੇ ਕੱਟਣ ਦੇ ਨਾਲ ਸਾਡੇ ਸਰੀਰ ਦੇ ਵਿੱਚ ਜਿਹੜਾ ਬਲੱਡ ਹੈਗਾ, ਉਹਦੇ ਵਿੱਚ ਜਿਹੜੇ ਰੈੱਡ ਬਲੱਡ ਸੈੱਲ ਹੈਗੇ ਆ, ਉਹਨੂੰ ਜਿਹੜਾ ਹੈਗਾ ਪ੍ਰਭਾਵਿਤ ਕਰਦਾ ਹੈ, ਠੀਕ ਹੈ। ਔਰ ਇਸ ਬੁਖਾਰ ਇਹਦੇ ਵਿੱਚ ਲੱਛਣ ਕਿਆ ਹੈ? ਬਹੁਤ ਤੇਜ਼ ਜਿਹੜਾ ਬੁਖਾਰ ਹੁੰਦਾ ਹੈ, ਨਾਲ ਕੰਬ ਕੰਬੀ ਕੰਬ ਕੰਬਦਾ ਬੰਦਾ, ਸਰੀਰ ਕੰਬਣਾ ਸ਼ੁਰੂ ਹੋ ਜਾਂਦਾ, ਠੀਕ ਹੈ। ਠੰਡ ਬਹੁਤ ਜ਼ਿਆਦਾ ਲੱਗਦੀ ਹੈ ਇਹਦੇ ਵਿੱਚ, ਤੇਜ਼ ਬੁਖਾਰ ਹੁੰਦਾ, ਬਾਰ-ਬਾਰ ਬੁਖਾਰ ਆਉਂਦਾ ਹੈਗਾ, ਸਰੀਰ ਦੇ ਵਿੱਚ ਕਮਜ਼ੋਰੀ ਮਹਿਸੂਸ ਹੁੰਦੀ ਹੈ, ਠੀਕ ਹੈ। ਕਰਨਾ ਕਿਆ ਹੈ? ਜਦੋਂ ਇੱਦਾਂ ਦੇ ਸਿੰਪਟਮ ਕਿਸੇ ਨੂੰ ਹੋ ਜਾਂਦੇ ਆ ਤਾਂ ਨੇੜਲੇ ਸਰਕਾਰੀ ਸਿਹਤ ਕੇਂਦਰ ਵਿੱਚ ਜਾਣਾ ਹੈਗਾ। ਉੱਥੇ ਡਾਕਟਰ ਜਿਹੜਾ ਹੈਗਾ ਤੁਹਾਡੇ ਬਲੱਡ ਟੈਸਟ ਲਿਖੇਗਾ ਮਲੇਰੀਆ ਦਾ, ਜਿਹਦੇ ਵਿੱਚ ਸਲਾਈਡ ਦੇ ਉੱਤੇ ਸੈਂਪਲ ਲੈ ਕੇ ਜਿਹੜਾ ਬਲੱਡ ਟੈਸਟ ਕੀਤਾ ਜਾਂਦਾ ਹੈ, ਮਲੇਰੀਆ ਪੋਜ਼ੀਟਿਵ ਹੈ ਜਾਂ ਨੈਗੇਟਿਵ ਹੈ ਉਹਦੀ ਜਾਂਚ ਕੀਤੀ ਜਾਂਦੀ ਹੈ। ਮਲੇਰੀਆ ਦੇ ਨਾਲ ਡੈਥ ਵੀ ਹੋ ਸਕਦੀ ਹੈ ਜੇਕਰ ਇਹਨੂੰ ਇਗਨੋਰ ਕੀਤਾ ਜਾਵੇ। ਸੋ ਇਹਦੇ ਵਿੱਚ ਦੋ ਚੀਜ਼ਾਂ ਜ਼ਰੂਰੀ ਹੈ, ਇੱਕ ਤਾਂ ਰੈਸਟ ਜ਼ਰੂਰੀ ਹੈ, ਪਲੱਸ ਤੁਹਾਡਾ ਟੈਸਟ ਹੋ ਕੇ ਤੁਹਾਡਾ ਜਿਹੜਾ ਕੋਰਸ ਹੈਗਾ ਪੂਰੀ ਦਵਾਈ ਦਾ ਉਹ ਲੈਣਾ ਬਹੁਤ ਜ਼ਰੂਰੀ ਹੈ।
ਸਭ ਤੋਂ ਪਹਿਲੇ ਅਸੀਂ ਕਰਨਾ ਕਿਆ ਹੈ ਕਿ ਮੱਛਰ ਪੈਦਾ ਨਾ ਹੋਵੇ। ਤੁਹਾਡੇ ਘਰ ਦੇ ਵਿੱਚ ਕੂਲਰ ਹੁੰਦੇ ਆ ਨਾ, ਕੂਲਰ ਦੇ ਵਿੱਚ ਪਾਣੀ ਹੁੰਦਾ, ਲੇਕਿਨ ਉਹਦੇ ਵਿੱਚ ਸਾਫ਼ ਪਾਣੀ ਹੁੰਦਾ। ਉਹਦੇ ਵਿੱਚ ਜਿਹੜਾ ਮੱਛਰ ਪੈਦਾ ਹੁੰਦਾ, ਉਹ ਡੇਂਗੂ ਐਡਿਸ ਐਜਿਪਟੀ, ਐਡਿਸ ਐਜਿਪਟੀ, ਇਹ ਯਾਦ ਰੱਖਣਾ ਤੁਸੀਂ, ਐਡਿਸ ਐਜਿਪਟੀ ਨਾਂ ਦਾ ਮੱਛਰ ਹੁੰਦਾ ਜਿਹੜਾ ਕਿ ਡੇਂਗੂ ਪੈਦਾ ਕਰਦਾ। ਇਹ ਮੱਛਰ ਕਿੱਥੇ ਪੈਦਾ ਹੁੰਦਾ? ਜਿਵੇਂ ਤੁਸੀਂ ਦੇਖੋਗੇ ਸੜਕਾਂ ਦੇ ਉੱਤੇ ਗੰਦਾ ਪਾਣੀ ਇਕੱਠਾ ਹੋ ਗਿਆ, ਬਰਸਾਤ ਦਾ ਪਾਣੀ ਇਕੱਠਾ ਹੋ ਗਿਆ, ਉਹ ਗੰਦਾ ਹੁੰਦਾ ਨਾ ਮਿੱਟੀ ਵਾਲਾ ਪਾਣੀ, ਉਹਦੇ ਵਿੱਚ ਜਿਹੜਾ ਮੱਛਰ ਪੈਦਾ ਹੁੰਦਾ ਉਹ ਮਲੇਰੀਆ ਵਾਲਾ ਮੱਛਰ ਹੁੰਦਾ। ਜਿਹੜਾ ਸਾਫ਼ ਪਾਣੀ ਦੇ ਵਿੱਚ ਮੱਛਰ ਪੈਦਾ ਹੁੰਦਾ ਉਹ ਡੇਂਗੂ ਵਾਲਾ ਮੱਛਰ ਹੁੰਦਾ। ਠੀਕ ਹੈ ਜੀ। ਸੋ ਮੇਰੀ ਤੁਹਾਨੂੰ ਇਹ ਬੇਨਤੀ ਹੈ ਕਿ ਤੁਸੀਂ ਆਪਣੇ ਆਲੇ ਦੁਆਲੇ ਜਿੰਨਾ ਵੀ ਤੁਹਾਡਾ ਤੁਹਾਨੂੰ ਲੱਗਦਾ ਹੈ ਕਿ ਕੋਈ ਜਗ੍ਹਾ ਇੱਦਾਂ ਦੀ ਹੈਗੀ ਜਿੱਥੇ ਗੰਦਾ ਪਾਣੀ ਖੜ੍ਹਾ ਹੈਗਾ, ਉੱਥੇ ਕਿਆ ਕਰਨਾ, ਉੱਥੇ ਮਿੱਟੀ ਪਵਾ ਦਿਓ। ਅਗਰ ਮਿੱਟੀ ਨਹੀਂ ਪੈ ਸਕਦੀ ਫਿਰ ਤੁਸੀਂ ਕਿਆ ਕਰ ਸਕਦੇ ਆ, ਤੁਹਾਡੇ ਘਰਾਂ ਦੇ ਵਿੱਚ ਸਾਰਿਆਂ ਕੋਲ ਮੋਟਰਸਾਈਕਲ ਵੀ ਹੈਗੇ ਹਨ, ਕਾਰਾਂ ਵੀ ਹੈਗੀਆਂ, ਸਕੂਟਰ ਵੀ ਹੋਣਗੇ। ਤੁਸੀਂ ਸਰਵਿਸ ਕਰਵਾਉਣ ਜਾਂਦੇ ਹੋ, ਉਹਦੇ ਵਿੱਚ ਕਾਲਾ ਤੇਲ ਹੁੰਦਾ, ਮਕੈਨਿਕ ਨੂੰ ਕਹਿਣਾ ਕਿ ਕਾਲਾ ਤੇਲ ਸਾਡਾ ਸਾਡੀ ਬੋਤਲ ਦੇ ਵਿੱਚ ਪਾ ਕੇ ਸਾਨੂੰ ਦੇ ਦਿਓ। ਇਹੋ ਜਿਹੀ ਜਗ੍ਹਾ ਦੇ ਵਿੱਚ ਜਾ ਕੇ ਕਾਲਾ ਤੇਲ ਪਾ ਦੇਣਾ। ਕਾਲਾ ਤੇਲ ਪਾਉਣ ਨਾਲ ਕਿਆ ਹੋਊਗਾ ਪਾਣੀ ਦੇ ਵਿੱਚ? ਉਹਦੇ ਨਾਲ ਕਿਆ ਹੋਊਗਾ, ਇੱਕ ਲੇਅਰ ਬਣ ਜਾਏਗੀ। ਲੇਅਰ ਬਣਨ ਦੇ ਨਾਲ ਕਿਆ ਹੋਊਗਾ, ਜਿਹੜਾ ਮੱਛਰ ਹੈਗਾ ਉਹ ਪੈਦਾ ਨਹੀਂ ਹੋਏਗਾ। ਮੱਛਰ ਪੈਦਾ ਨਹੀਂ ਹੋਏਗਾ, ਮੱਛਰ ਉੱਡ ਨਹੀਂ ਸਕਦਾ। ਠੀਕ ਹੈ। ਅਗਰ ਉਹਦੀ ਲੇਅਰ ਨਹੀਂ ਹੋਏਗੀ ਫਿਰ ਮੱਛਰ ਪੈਦਾ ਹੋ ਕੇ ਪਾਣੀ ਦੇ ਵਿੱਚ ਫਿਰ ਮੱਛਰ ਫਲਾਈ ਕਰ ਜਾਂਦਾ। ਠੀਕ ਹੈ। ਇਹਦੇ ਨਾਲ ਕਿਆ ਹੋਏਗਾ, ਐਗ ਜਿਹੜੇ ਮੱਛਰ ਦੇ ਹੈਗੇ ਉਹ ਡਿਵੈਲਪ ਨਹੀਂ ਹੁੰਦੇ। ਸੋ ਇਹ ਬਹੁਤ ਸੌਖਾ ਤਰੀਕਾ ਹੈਗਾ ਜਿਹਦੇ ਨਾਲ ਅਸੀਂ ਤੇਲ ਪਾ ਕੇ, ਜਿੱਥੇ ਪਾਣੀ ਖੜ੍ਹਾ ਕੋਈ ਹੋਰ ਇਲਾਜ ਨਹੀਂ ਹੈਗਾ, ਕਾਲਾ ਤੇਲ ਪਾ ਕੇ ਅਸੀਂ ਉਹਨੂੰ ਰੋਕਥਾਮ ਜਿਹੜੀ ਕਰ ਸਕਦੇ ਹਾਂ। ਇਸ ਤੋਂ ਇਲਾਵਾ ਅਸੀਂ ਕਿਆ ਕਰ ਸਕਦੇ ਹਾਂ, ਮੱਛਰ ਪੈਦਾ ਹੋ ਗਿਆ, ਪੈਦਾ ਹੋਣ ਤੋਂ ਬਾਅਦ ਹੁਣ ਸਾਡੇ ਘਰਾਂ ਦੇ ਵਿੱਚ ਆ ਗਿਆ, ਉੱਥੇ ਅਸੀਂ ਕਿਵੇਂ ਬਚ ਸਕਦੇ ਹਾਂ? ਉੱਥੇ ਬਚਣ ਦਾ ਇੱਕ ਤਰੀਕਾ ਹੈਗਾ, ਤੁਸੀਂ ਮੱਛਰ ਭਜਾਉਣ ਵਾਲੀਆਂ ਕਰੀਮਾਂ ਦਾ ਇਸਤੇਮਾਲ ਕਰ ਸਕਦੇ ਹੋ। ਜਿੱਥੇ ਤੁਸੀਂ ਸੌਂਦੇ ਹੈਗੇ, ਅਗਰ ਉੱਥੇ ਜ਼ਿਆਦਾ ਮੱਛਰ ਹੈਗਾ, ਤੁਸੀਂ ਅੱਜ ਕੱਲ੍ਹ ਇਲੈਕਟ੍ਰੀਕਲ ਜਿਹੜੇ ਆ, ਮੱਛਰ ਜਿਹੜਾ ਹੈਗਾ ਅੱਧੇ ਪੌਣੇ ਘੰਟੇ ਬਾਅਦ ਮਰ ਜਾਏਗਾ, ਉਸ ਤੋਂ ਬਾਅਦ ਤੁਸੀਂ ਖੋਲ੍ਹ ਸਕਦੇ ਹੋ, ਉਸ ਤੋਂ ਬਾਅਦ ਤੁਸੀਂ ਪੈਣਾ ਹੈਗਾ। ਠੀਕ ਹੈ ਜੀ। ਕਿਉਂਕਿ ਇਹਨਾਂ ਚੀਜ਼ਾਂ ਦਾ ਫਿਰ ਜਿਵੇਂ ਕਹਿ ਲਓ ਕਿ ਵੈਸੇ ਵੀ ਅਸਰ ਜ਼ਿਆਦਾ ਹੁੰਦਾ। ਜਿਵੇਂ ਆਪਾਂ ਕਹਿੰਦੇ ਨੇ ਕਿ ਕੋਇਲ ਲਗਾ ਲਓ, ਕੋਇਲ ਦਾ ਧੂੰਆਂ ਜਿਹੜਾ ਹੈਗਾ ਮੱਛਰ ਤਾਂ ਮਾਰ ਦੇਗਾ, ਬਟ ਇਹ ਕਿ ਤੁਹਾਨੂੰ ਸਿਹਤ ਲਈ ਹਾਨੀਕਾਰਕ ਹੈ। ਅਗਰ ਤੁਹਾਨੂੰ ਕੋਇਲ ਦੀ ਜ਼ਰੂਰਤ ਹੈ ਤਾਂ ਤੁਸੀਂ ਉਹਨੂੰ ਰੂਮ ਨੂੰ ਬੰਦ ਕਰ ਦਿਓ ਕੋਇਲ ਲਗਾ ਕੇ। ਜਦੋਂ ਮੱਛਰ ਮਰ ਗਿਆ ਉਸ ਤੋਂ ਬਾਅਦ ਤੁਸੀਂ ਉਹਨੂੰ ਪੱਖਾ ਲਗਾ ਕੇ ਹਵਾ ਕੱਢ ਕੇ ਉਸ 'ਤੇ ਉੱਥੇ ਬੈਠ ਪੈ ਸਕਦੇ ਹੋ। ਠੀਕ ਹੈ ਜੀ। ਸੋ ਪੂਰੀਆਂ ਬਾਹਾਂ ਦੇ ਕੱਪੜੇ ਪਹਿਨੋ, ਜਦੋਂ ਮੱਛਰ ਪੈਦਾ ਹੋ ਗਿਆ ਪੂਰੀਆਂ ਬਾਹਾਂ ਦੇ ਕੱਪੜੇ ਪਹਿਨੋ, ਕਿਉਂਕਿ ਮੱਛਰ ਜਿਹੜਾ ਹੈਗਾ ਉਹ ਕੱਟਣ ਦਾ ਜਿਹੜਾ ਹੈਗਾ ਕਿਸੇ ਵੀ ਜਗ੍ਹਾ ਕੱਟ ਸਕਦਾ। ਠੀਕ ਹੈ। ਮੱਛਰ ਭਜਾਉਣ ਵਾਲੀਆਂ ਕਰੀਮਾਂ ਦਾ ਤੁਸੀਂ ਇਸਤੇਮਾਲ ਕਰ ਸਕਦੇ ਹੋ। ਠੀਕ ਹੈ ਜੀ। ਸੋ ਇਹ ਜਿਹੜਾ ਸੰਦੇਸ਼ ਮੈਂ ਤੁਹਾਨੂੰ ਦੇ ਰਿਹਾ ਇੱਥੇ, ਜਿਵੇਂ ਕਿ ਸਰ ਨੇ ਦੱਸਿਆ, ਗੁਰਪ੍ਰੀਤ ਸਰ ਨੇ, ਤੁਸੀਂ ਆਪਣੇ ਪ੍ਰੇਅਰ ਸੈਸ਼ਨ ਦੇ ਵਿੱਚ ਵੀ ਤੁਸੀਂ ਕੋਈ ਬੱਚਾ ਆ ਕੇ ਅੱਗੇ ਤੁਸੀਂ ਦੱਸਣਾ ਹੈਗਾ ਕਿ ਆਪਾਂ ਮਲੇਰੀਏ ਤੋਂ ਕਿਵੇਂ ਬਚ ਸਕਦੇ ਹਾਂ, ਕਿਵੇਂ ਮੱਛਰਾਂ ਦੀ ਰੋਕਥਾਮ ਆਪਾਂ ਕਰ ਸਕਦੇ ਹਾਂ। ਠੀਕ ਹੈ।
ਸੋ ਇਸ ਤੋਂ ਇਲਾਵਾ ਮੈਂ ਤੁਹਾਨੂੰ ਡੇਂਗੂ ਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦੇਵਾਂਗਾ। ਜਿਹੜਾ ਡੇਂਗੂ ਹੈਗਾ, ਡੇਂਗੂ ਦੇ ਵਿੱਚ ਜਿਹੜੇ ਬਾਡੀ ਦੇ ਪਲੇਟਲੈਟ ਸੈੱਲ ਹੈਗੇ ਆ, ਉਹ ਸਾਡੇ ਘੱਟ ਜਾਂਦੇ ਆ। ਡੇਢ ਲੱਖ ਤੋਂ ਸਾਢੇ ਚਾਰ ਲੱਖ ਜਿਹੜਾ ਹੈਗਾ ਸਾਡਾ ਪਲੇਟਲੈਟ ਕਾਊਂਟ ਹੋਣਾ ਜ਼ਰੂਰੀ ਹੈ। ਜਦੋਂ ਡੇਢ ਲੱਖ ਤੋਂ ਨੀਚੇ ਆ ਜਾਂਦਾ ਹੈ ਤਾਂ ਬੰਦੇ ਨੂੰ ਕਮਜ਼ੋਰੀ ਮਹਿਸੂਸ ਹੁੰਦੀ ਹੈ, ਠੀਕ ਹੈ। ਤੇ ਜਦੋਂ ਇਹ ਸੈੱਲ ਵੀਹ ਹਜ਼ਾਰ ਤੋਂ ਨੀਚੇ ਆ ਗਏ ਤਾਂ ਫਿਰ ਬੰਦੇ ਨੂੰ ਖਤਰਾ ਮਹਿਸੂਸ ਹੁੰਦਾ ਹੈ। ਅਗਰ ਕਿਸੇ ਨੂੰ ਡੇਂਗੂ ਹੋ ਗਿਆ, ਡੇਂਗੂ ਹੋਣ ਤੋਂ ਬਾਅਦ ਕਿਸੇ ਦੇ ਮਸੂੜਿਆਂ ਦੇ ਵਿੱਚ ਖੂਨ ਆਉਂਦਾ ਹੈ ਜਾਂ ਕਿਸੇ ਹੋਰ ਵੀ ਬਾਡੀ ਪਾਰਟ ਦੇ ਵਿੱਚ ਬਲੱਡ ਆ ਰਿਹਾ ਹੋਵੇ, ਤਾਂ ਤੁਸੀਂ ਬਿਨਾਂ ਦੇਰੀ ਆਪਣੇ ਪੇਸ਼ੈਂਟ ਨੂੰ ਹਸਪੀਟਲਾਈਜ਼ ਕਰਾਉਣਾ ਹੈਗਾ, ਹਸਪੀਟਲ ਦੇ ਵਿੱਚ ਲੈ ਕੇ ਜਾਣਾ। ਉਹਦਾ ਕਾਰਨ ਹੈ ਕਿਉਂਕਿ ਜਦੋਂ ਪਲੇਟਲੈਟ ਕਾਊਂਟ ਜਿਹੜੇ ਬਾਡੀ ਦੇ ਵਿੱਚ ਘੱਟ ਜਾਂਦੇ ਆ ਤਾਂ ਸਾਡਾ ਜਿਹੜਾ ਹੈਗਾ ਬਲੱਡ ਜਿਹੜਾ ਰੁਕਦਾ ਨਹੀਂ ਹੈਗਾ, ਜਿਹੜਾ ਕਿ ਖਤਰਨਾਕ ਸਾਬਤ ਹੁੰਦਾ ਹੈ, ਠੀਕ ਹੈ ਜੀ। ਪਲੇਟਲੈਟ ਕਾਊਂਟ ਡੇਂਗੂ ਜਦੋਂ ਹੋ ਜਾਂਦਾ, ਉਸ ਤੋਂ ਬਾਅਦ ਘਟਦੇ ਆ। ਔਰ ਇਹਦੀ ਜਾਂਚ ਜਿਹੜੀ ਹੈਗੀ ਆ, ਉਹ ਸਾਡੀ ਸਿਵਲ ਹਸਪੀਟਲ ਦੇ ਵਿੱਚ ਮਾਈਕਰੋਬਾਇਓਲੋਜੀ ਲੈਬ ਹੈਗੀ ਹੈ, ਜਿਹੜੇ ਕਿ ਛੇ ਸੱਤ ਲੱਖ ਰੁਪਇਆ ਲਗਾ ਕੇ ਗੌਰਮੈਂਟ ਨੇ ਉੱਥੇ ਮਸ਼ੀਨ ਜਿਹੜੀ ਹੈਗੀ ਲਗਾਈ ਹੋਈ ਹੈ। ਬਾਹਰ ਪ੍ਰਾਈਵੇਟ ਲੈਬੋਰਟਰੀਜ਼ ਦੇ ਵਿੱਚ ਇਹ ਟੈਸਟ ਅਵੇਲੇਬਲ ਨਹੀਂ ਹੈਗਾ, ਸਿਰਫ ਸਿਵਲ ਹਸਪੀਟਲ ਦੇ ਵਿੱਚ ਹੀ ਅਵੇਲੇਬਲ ਹੈ ਟੈਸਟ। ਇਹ ਮੈਕ ਅਲੀਜ਼ਾ ਟੈਸਟ ਦਾ ਨਾਂ ਹੈਗਾ ਡੇਂਗੂ ਦੇ ਟੈਸਟ ਦਾ। ਸਿਵਲ ਹਸਪੀਟਲ ਵਿੱਚ ਟੋਟਲੀ ਫ੍ਰੀ ਹੁੰਦਾ ਹੈ। ਇਲਾਜ ਦੀ ਆਪਾਂ ਗੱਲ ਕਰੀਏ, ਇਹਦੇ ਵਿੱਚ ਕੁਛ ਨਹੀਂ ਕਰਨਾ, ਨਾ ਪੇਨ ਕਿਲਰ ਖਾਣੀ ਹੈਗੀ ਹੈ, ਨਾ ਕੋਈ ਹੋਰ ਮੈਡੀਸਨ ਲੈਣੀ ਹੈ, ਸਿੰਪਲ ਪੈਰਾਸੀਟਾਮੋਲ ਲੈਣੀ ਹੈ। ਹਾਈ ਗ੍ਰੇਡ ਫੀਵਰ ਹੁੰਦਾ ਇਹਦੇ ਵਿੱਚ, ਪੈਰਾਸੀਟਾਮੋਲ ਸਿੰਪਲ ਤੁਸੀਂ ਲੈ ਸਕਦੇ ਆ, ਡੋਲੋ ਲੈ ਸਕਦੇ ਆ। ਜ਼ਿਆਦਾ ਕੁਆਂਟੀਟੀ ਦੇ ਵਿੱਚ ਤੁਸੀਂ ਫਲੂਇਡ ਲੈਣਾ ਹੈਗਾ ਜਾਂ ਤੁਸੀਂ ਜੂਸ ਪੀ ਸਕਦੇ ਹੋ, ਕਿਉਂਕਿ ਬਾਡੀ ਦੇ ਵਿੱਚ ਜਿਹੜਾ ਹੈਗਾ ਫਲੂਇਡ ਹੋਣਾ ਬਹੁਤ ਜ਼ਰੂਰੀ ਹੈਗਾ। ਨਿੰਬੂ ਸਕੰਜਵੀ ਪੀ ਸਕਦੇ ਆ ਤੁਸੀਂ, ਠੀਕ ਹੈ, ਕਿਉਂਕਿ ਸਾਡੇ ਸਰੀਰ ਦੇ ਵਿੱਚ ਪਾਣੀ ਦੀ ਮਾਤਰਾ ਜਿਹੜੀ ਵੱਧ ਰਹੂਗੀ ਤਾਂ ਇਹ ਸਾਡਾ ਜਿਹੜਾ ਹੈਗਾ ਸਮੱਸਿਆ, ਪਲੇਟਲੈਟ ਕਾਊਂਟ ਜਿਹੜੇ ਹੈਗੇ ਉਹ ਸਟੇਬਲ ਰਹਿਣਗੇ। ਪਲੇਟਲੈਟ ਕਾਊਂਟ ਕਿਆ ਚੀਜ਼ ਹੈ? ਸਾਡੀ ਬਾਡੀ ਦੇ ਵਿੱਚ ਪਲੇਟਲੈਟਸ ਜਿਹੜੇ ਹੈਗੇ ਆ, ਜਦੋਂ ਸਾਡੇ ਸਰੀਰ ਦੇ ਵਿੱਚ ਕੋਈ ਸੱਟ ਲੱਗਦੀ ਹੈ ਜਾਂ ਕੋਈ ਕੱਟ ਲੱਗਦਾ ਹੈਗਾ ਤਾਂ ਦੇਖਦੇ ਨਾ ਆਪਾਂ ਉਹਨੂੰ ਬੰਨ੍ਹ ਦਿੰਦੇ ਆ, ਉਂਗਲੀ ਨੂੰ ਕੱਟ ਲੱਗ ਗਿਆ, ਅਸੀਂ ਬੰਨ੍ਹ ਦਿੱਤੀ, ਫਿਰ ਕਿਆ ਹੁੰਦਾ, ਉਹ ਆਪਣੇ ਆਪ ਜੁੜ ਜਾਂਦੀ ਹੈ, ਬਲੱਡ ਜਿਹੜਾ ਹੈਗਾ ਬੰਦ ਹੋ ਜਾਂਦਾ। ਉਹ ਬੰਦ ਹੋਣ ਦਾ ਜਿਹੜਾ ਰੋਲ ਕੌਣ ਕਰਦਾ ਹੈਗਾ? ਉਹ ਪਲੇਟਲੈਟ ਕਾਊਂਟ ਹੀ ਕਰਦੇ ਆ। ਜਦੋਂ ਪਲੇਟਲੈਟ ਕਾਊਂਟ ਘੱਟ ਜਾਂਦੇ ਆ ਤਾਂ ਫਿਰ ਕਿਆ ਹੁੰਦਾ ਕਿ ਬਲੱਡ, ਜਿਵੇਂ ਆਪਾਂ ਕਹਿੰਦੇ ਮਸੂੜਿਆਂ ਦੇ ਵਿੱਚੋਂ ਬਲੱਡ ਆਉਣਾ ਸਟਾਰਟ ਹੋ ਗਿਆ, ਫਿਰ ਉਹ ਬੰਦ ਨਹੀਂ ਹੁੰਦਾ ਬਾਡੀ ਪਾਰਟ ਤੋਂ, ਜਾਂ ਬ੍ਰੇਨ ਦੇ ਵਿੱਚੋਂ ਕੋਈ ਨਾੜੀ ਦੇ ਵਿੱਚੋਂ ਬਲੱਡ ਆਉਣਾ ਸ਼ੁਰੂ ਹੋ ਗਿਆ, ਫਿਰ ਉਹ ਬੰਦ ਨਹੀਂ ਹੁੰਦਾ। ਫਿਰ ਉਹਦਾ ਨਤੀਜਾ ਕਿਆ ਹੁੰਦਾ ਕਿ ਡੈਥ ਹੋ ਜਾਂਦੀ ਹੈ ਫਿਰ ਬੰਦੇ ਦੀ। ਸੋ ਬੱਚਿਓ, ਤੁਹਾਡੇ ਤੱਕ ਮੈਂ ਇੰਨੀ ਹੀ ਜਾਣਕਾਰੀ ਦੇਣੀ ਸੀਗੀ। ਆਪਣੇ ਕੂਲਰਾਂ ਨੂੰ ਹਰ ਹਫਤੇ, ਇੱਕ ਹਫਤੇ ਵਿੱਚ ਪਾਣੀ ਕੱਢ ਕੇ ਸੁਕਾਉਣਾ ਜ਼ਰੂਰ ਹੈ। ਫਰਿੱਜਾਂ ਦੇ ਪਿੱਛੇ ਤੁਸੀਂ ਦੇਖਿਆ ਹੋਣਾ, ਨਵੇਂ ਮਾਡਲਾਂ ਦੇ ਵਿੱਚ ਤਾਂ ਨਹੀਂ ਤਾਂ ਪੁਰਾਣੇ ਮਾਡਲਾਂ ਦੇ ਵਿੱਚ ਪਾਣੀ ਆਉਂਦਾ, ਜਦੋਂ ਡੀਫਰੋਸਟ ਹੋ ਜਾਂਦਾ ਜਾਂ ਲਾਈਟ ਚਲੀ ਜਾਂਦੀ ਹੈ, ਪਿੱਛੇ ਇੱਕ ਟਰੇ ਲੱਗੀ ਹੁੰਦੀ ਹੈ ਜਿਹਦੇ ਵਿੱਚ ਪਾਣੀ ਇਕੱਠਾ ਹੋ ਜਾਂਦਾ। ਉਹਦੇ ਵਿੱਚ ਵੀ ਪਾਣੀ ਤੁਸੀਂ ਜਿਹੜਾ ਹੈਗਾ ਉਹਨੂੰ ਸਾਫ਼ ਕਰਨਾ ਹੈਗਾ। ਜ਼ਿਆਦਾ ਦੇਰ ਤੱਕ ਪਾਣੀ ਰਹੂਗਾ ਤਾਂ ਫਿਰ ਕਿਆ ਹੋਊਗਾ, ਮੱਛੇ ਮੱਛਰ ਜਿਹੜਾ ਹੈਗਾ, ਐਗ ਜਿਹੜੇ ਡਿਵੈਲਪ ਹੋ ਜਾਂਦੇ ਆ।
ਇੱਕ ਹਫ਼ਤਾ ਇਸ ਕਰਕੇ ਕਹਿੰਦੇ ਆ ਆਪਾਂ ਕਿਉਂਕਿ ਇੱਕ ਹਫ਼ਤੇ ਦੇ ਵਿੱਚ ਐਗ ਮੱਛਰ ਦੇ ਡਿਵੈਲਪ ਹੋ ਜਾਂਦੇ ਆ ਇੱਕ ਹਫ਼ਤੇ ਤੋਂ ਬਾਅਦ। ਇਸ ਕਰਕੇ ਅਸੀਂ ਉਹ ਸਾਈਕਲ ਤੋੜਨਾ ਹੈਗਾ ਮੱਛਰ ਡਿਵੈਲਪ ਹੋਣ ਦਾ, ਉਹਦੇ ਲਈ ਆਪਾਂ ਇੱਕ ਹਫ਼ਤੇ ਤੋਂ ਬਾਅਦ ਜਿਹੜਾ ਹੈਗਾ ਪਾਣੀ ਸੁਕਾ ਦੇਣਾ। ਤੁਹਾਡੇ ਘਰਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ, ਤੁਹਾਡੇ ਕੋਠਿਆਂ ਦੇ ਉੱਤੇ ਕੋਈ ਟੁੱਟਿਆ ਭੱਜਿਆ ਭਾਂਡਾ ਪਿਆ ਹੋਵੇ ਜਾਂ ਕੋਈ ਘਰ ਦੇ ਵਿੱਚ ਟਾਇਰ ਪਿਆ ਹੋਵੇ ਜਿਹਦੇ ਵਿੱਚ ਪਾਣੀ ਇਕੱਠਾ ਹੁੰਦਾ ਹੋਵੇ, ਸਟੋਰ ਹੁੰਦਾ ਹੋਵੇ ਜ਼ਿਆਦਾ ਦਿਨਾਂ ਤੱਕ, ਉਹ ਚੀਜ਼ ਦਾ ਵੀ ਖਾਸ ਖਿਆਲ ਰੱਖਣਾ। ਗਮਲਿਆਂ ਦੇ ਵਿੱਚ ਆਪਾਂ ਪਾਣੀ ਪਾਉਂਦੇ ਹਾਂ, ਜੇ ਤਾਂ ਲਿਮਟਿਡ ਹੈਗਾ ਪਾਣੀ ਫਿਰ ਤਾਂ ਠੀਕ ਹੈ, ਅਗਰ ਬਹੁਤ ਜ਼ਿਆਦਾ ਭਰ ਕੇ ਰੱਖਦੇ ਹਾਂ ਪਾਣੀ ਉੱਥੇ ਰਹਿੰਦੇ ਰਹਿੰਦਾ ਹੈਗਾ ਜ਼ਿਆਦਾ ਦੇਰ ਤੱਕ, ਇੱਕ ਹਫ਼ਤੇ ਤੋਂ ਬਾਅਦ ਉੱਥੇ ਵੀ ਮੱਛਰ ਦਾ ਜਿਹੜਾ ਲਾਰਵਾ ਉਹ ਪੈਦਾ ਹੁੰਦਾ, ਠੀਕ ਹੈ ਜੀ। ਸੋ ਇਹਨਾਂ ਚੀਜ਼ਾਂ ਤੋਂ ਤੁਸੀਂ ਬਚਾਅ ਕਰਨਾ ਹੈਗਾ। ਸੋ ਬਹੁਤ ਬਹੁਤ ਧੰਨਵਾਦ। ਬੱਚਿਓ, ਤੁਹਾਨੂੰ ਮੈਂ ਦੱਸ ਦਿੰਦਾ, ਹੁਣ ਇਸ ਟਾਈਮ ਹੀਟ ਵੇਵ ਚੱਲ ਰਹੀ ਹੈ। ਬਿਨਾਂ ਕੰਮ ਤੋਂ ਦੁਪਹਿਰ ਦੇ ਟਾਈਮ ਦੇ ਵਿੱਚ ਬਾਹਰ ਨਾ ਨਿਕਲੋ। ਹੀਟ ਵੇਵ ਦੇ ਨਾਲ ਕਿਆ ਹੁੰਦਾ ਕਿ ਸਾਡੀ ਬਾਡੀ ਦੇ ਵਿੱਚ ਜਿਹੜਾ ਫਲੂਇਡ ਹੈਗਾ ਉਹਦੇ 'ਚ ਕਮੀ ਆਉਂਦੀ ਹੈ। ਉਹਦੇ 'ਚ ਕਮੀ ਆਉਣ ਨਾਲ ਇਲੈਕਟ੍ਰੋਲਾਈਟਸ ਜਿਹੜੇ ਬਾਡੀ ਦੇ ਵਿੱਚ ਹੈਗੇ ਉਹ ਘੱਟ ਜਾਂਦੇ ਆ, ਜਿਹਦੇ ਨਾਲ ਕਿਆ ਹੁੰਦਾ, ਚੱਕਰ ਆ ਜਾਂਦਾ ਬੱਚੇ ਨੂੰ ਜਾਂ ਬੰਦੇ ਨੂੰ ਵੀ, ਬੜੇ ਨੂੰ ਵੀ ਆ ਸਕਦਾ ਚੱਕਰ। ਬਾਡੀ ਡੀਹਾਈਡਰੇਟਡ ਹੋ ਜਾਂਦੀ ਹੈ। ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਘਰ ਦੇ ਵਿੱਚ ਜ਼ਰੂਰ ਅੱਧਾ ਨਿੰਬੂ ਪਾ ਕੇ, ਥੋੜ੍ਹਾ ਨਮਕ ਪਾ ਕੇ, ਥੋੜ੍ਹਾ ਚੀਨੀ ਪਾ ਕੇ ਇੱਕ ਸਕੰਜਵੀ ਦਾ ਗਲਾਸ ਜ਼ਰੂਰ ਬਣਾਉਣਾ, ਕਿਉਂਕਿ ਇਹਦੇ ਨਾਲ ਜਿਹੜਾ ਕਿ ਤੁਹਾਡੇ ਇਲੈਕਟ੍ਰੋਲਾਈਟਸ ਜਿਹੜੇ ਉਹ ਮੇਨਟੇਨ ਰਹਿੰਦੇ ਆ। ਬਿਨਾਂ ਕੰਮ ਤੋਂ ਹੀਟ ਵੇਵ ਦੇ ਵਿੱਚ ਬਾਹਰ ਜ਼ਿਆਦਾ ਨਾ ਨਿਕਲੋ। ਹੋ ਸਕੇ ਤਾਂ ਸਵੇਰੇ ਔਰ ਸ਼ਾਮ ਨੂੰ ਜਿਹੜੇ ਜ਼ਰੂਰੀ ਕੰਮ ਹੈਗੇ ਉਹ ਜ਼ਰੂਰ ਕਰੋ, ਠੀਕ ਹੈ ਜੀ। ਪਾਣੀ ਜਿਹੜਾ ਹੈਗਾ ਜ਼ਿਆਦਾ ਮਾਤਰਾ 'ਚ। ਧੰਨਵਾਦ।
ਸੋ ਬਹੁਤ ਬਹੁਤ ਧੰਨਵਾਦ ਹਰਵਿੰਦਰ ਸਿੰਘ ਜੀ, ਜਿਹੜੇ ਅਕਸਰ ਤੁਹਾਨੂੰ ਹੈਲਥ ਬਾਰੇ ਕੌਂਸ਼ੀਅਸ ਕਰਦੇ ਆ। ਸੋ ਮਲੇਰੀਆ ਬਾਰੇ ਤੁਹਾਨੂੰ ਦੱਸਿਆ, ਕੁਐਸਚਨ ਇਹ ਤੋਂ ਇਹ ਵੀ ਬਣਦਾ ਵੀ ਮਲੇਰੀਆ ਕਿਹੜੇ ਮੱਛਰ ਨਾਲ ਹੁੰਦਾ, ਇਹ ਤੁਹਾਨੂੰ ਕੱਲ੍ਹ ਨੂੰ ਪੁੱਛਿਆ ਜਾਊਗਾ ਪ੍ਰੇਅਰ 'ਚ। ਬਾਡੀ 'ਚ ਬਲੱਡ ਕਾਊਂਟ ਜਿਹੜਾ ਵਾਈਟ ਸੈੱਲ ਹੈ ਉਹ ਕਿੰਨੇ ਹੋਣੇ ਚਾਹੀਦੇ ਆ, ਠੀਕ ਹੈ। ਸੋ ਇੱਕ ਬੱਚਾ ਕੋਈ ਵੀ ਆਪਣਾ ਮੈਨੂੰ ਨਾਮ ਵਿਲਿੰਗਲੀ ਲੈ ਕੇ ਜਾਊਗਾ। ਤੇ ਹੁਣ ਮੈਂ ਬੇਨਤੀ ਕਰਾਂ ਸਾਡੀ ਸੰਸਥਾ ਵੱਲੋਂ ਸਾਡੇ ਅੱਜ ਦੇ ਇੰਚਾਰਜ ਮੈਡਮ ਰਣਵੀਰ ਕੌਰ ਜੀ, ਉਹ ਆਈ ਹੈਲਥ ਵਿਭਾਗ ਦੀ ਟੀਮ ਦਾ ਧੰਨਵਾਦ ਕਰਨ।
ਹੈਲਥ ਡਿਪਾਰਟਮੈਂਟ ਵੱਲੋਂ ਆਈ ਟੀਮ ਦੇ ਵਿੱਚ ਇੰਚਾਰਜ ਸਰਦਾਰ ਹਰਵਿੰਦਰ ਸਿੰਘ ਜੀ ਤੇ ਉਹਨਾਂ ਦੇ ਨਾਲ ਕੋਲੀਗਸ ਉਹਨਾਂ ਦੇ ਤੇ ਪਿਆਰੇ ਬੱਚਿਓ, ਬੇਟੇ ਕੋਈ ਵੀ ਜਿਹੜੀ ਕਮਿਊਨਿਟੀ ਨੂੰ ਆਪਾਂ ਨੇ ਇਨਫੋਰਮੇਸ਼ਨ ਦੇਣੀ ਹੈ, ਉਹ ਮੋਸਟਲੀ ਇੱਕ ਮਾਧਿਅਮ ਮੰਨਿਆ ਜਾਂਦਾ ਕਿ ਬੱਚਿਆਂ ਦੇ ਥਰੂ ਦਿੱਤੀ ਜਾਵੇ, ਕਿਉਂਕਿ ਤੁਹਾਡੇ ਨਾਲ ਇੱਕ ਫੈਮਿਲੀ ਅਟੈਚ ਹੁੰਦੀ ਹੈ, ਇੱਕ ਪੂਰੀ ਤੁਹਾਡਾ ਮੁਹੱਲਾ ਅਟੈਚ ਹੁੰਦਾ। ਤੇ ਤੁਸੀਂ ਅਵੇਅਰ ਇਸ ਲਈ ਕੀਤੇ ਜਾਂਦੇ ਆ ਤਾਂ ਕਿ ਤੁਹਾਨੂੰ ਜਿੰਨੇ ਤੁਸੀਂ ਹੈ, it means ਕਿ ਇੰਨੀ ਫੈਮਲੀਜ਼ ਨੂੰ ਪਤਾ ਚੱਲ ਗਿਆ ਚੱਲ ਜਾਏ, ਠੀਕ ਹੈ। ਡਿਪਾਰਟਮੈਂਟ ਵੱਲੋਂ, ਹੈਲਥ ਡਿਪਾਰਟਮੈਂਟ ਵੱਲੋਂ time to time special days ਜਿਹੜੇ ਹੈਗੇ ਉਹ ਸੈਲੀਬ੍ਰੇਟ ਕੀਤੇ ਜਾਂਦੇ ਆ। ਸੱਤ ਅਪ੍ਰੈਲ ਨੂੰ ਵਰਲਡ ਹੈਲਥ ਡੇ ਜਿਹੜਾ ਹੈ ਸੀ, ਉਹ ਸੈਲੀਬ੍ਰੇਟ ਕੀਤਾ ਗਿਆ ਸੀ। ਅੱਜ ਮਲੇਰੀਆ ਦਿਵਸ ਹੈ ਜਿਹੜਾ, ਉਹ ਮਨਾਇਆ ਗਿਆ। ਸਰ ਨੇ ਬਹੁਤ ਵਧੀਆ ਢੰਗ ਦੇ ਨਾਲ ਤੁਹਾਨੂੰ ਦੱਸਿਆ ਕਿ ਮਲੇਰੀਆ ਜਿਹੜਾ ਹੈਗਾ ਜਾਂ ਡੇਂਗੂ ਹੈ, ਚਿਕਨਗੁਨੀਆ ਹੈ, ਇਹ ਸਿਰਫ ਇੱਕ ਵਜ੍ਹਾ ਕਰਕੇ ਹੁੰਦਾ, ਮੱਛਰਾਂ ਕਰਕੇ ਹੁੰਦਾ। ਸੁਣ ਲਿਆ ਤੁਸੀਂ ਸਾਰਿਆਂ ਨੇ ਧਿਆਨ ਨਾਲ, ਮੈਂ ਬਹੁਤਾ ਰਿਪੀਟ ਨਹੀਂ ਕਰੂੰਗੀ ਬੇਟੇ, ਪਰ ਤੁਸੀਂ ਇਹਨਾਂ ਸਾਰੀਆਂ ਗੱਲਾਂ ਤੇ ਅਮਲ ਕਰਨਾ। ਸਿੰਪਲ ਜਿਹੀ ਕਹਾਣੀ ਹੈ ਕਿ ਆਪਾਂ ਕਿਤੇ ਵੀ ਪਾਣੀ ਨਹੀਂ ਖੜਨ ਦੇਣਾ, ਚਾਹੇ ਉਹ ਸਾਫ਼ ਪਾਣੀ ਹੈ, ਚਾਹੇ ਉਹ ਗੰਦਾ ਪਾਣੀ ਹੈ। ਸਾਫ਼ ਪਾਣੀ 'ਚ ਡੇਂਗੂ ਪਨਪ ਜਾਂਦੇ ਹੈ ਤੇ ਗੰਦੇ ਪਾਣੀ ਦੇ ਵਿੱਚ ਮਲੇਰੀਆ, ਠੀਕ ਹੈ। ਹੁਣ ਜੇਕਰ ਕਿਤੇ ਖੜਾ ਵੀ ਹੈ ਤਾਂ ਉਹਦੇ ਵਿੱਚ ਆਪਾਂ ਨੇ ਲਾਰਵਾ ਨਹੀਂ ਪੈਦਾ ਹੋਣ ਦੇਣਾ। ਉਹਦੇ ਲਈ ਆਪਾਂ ਉਹਦੇ ਵਿੱਚ ਕੋਈ ਹਿੱਟ ਸਪਰੇਅ ਕਰ ਸਕਦੇ ਹਾਂ, ਜਿਵੇਂ ਸਰ ਨੇ ਦੱਸਿਆ, ਕੋਈ ਆਇਲ ਜਿਹੜਾ ਹੈਗਾ ਉਹ ਪਾ ਸਕਦੇ ਹਾਂ ਤਾਂ ਕਿ ਉਹਦੇ ਵਿੱਚ ਮਲੇ ਜਿਹੜੇ ਇਹਦੇ ਲਾਰਵਾ ਉਹ ਪੈਦਾ ਨਾ ਹੋਣ, ਠੀਕ ਹੈ। ਇਹ ਸਾਰਾ ਕੁਝ ਕਰਨਾ ਹੈ, ਧਿਆਨ ਰੱਖਣਾ ਹੈ। ਜਿਹੜਾ ਡੇਂਗੂ ਮੱਛਰ ਹੈ ਬੇਟੇ, ਉਹ ਤਾਂ ਮੋਸਟਲੀ ਵਧੀਆ ਵਧੀਆ ਘਰਾਂ ਦੇ ਵਿੱਚ ਜ਼ਿਆਦਾ ਫੈਲਦਾ ਮੱਛਰ। ਸੋ ਇਹ ਸਾਰਾ ਆਪਣੇ ਪੇਰੈਂਟਸ ਨੂੰ ਵੀ ਜਾ ਕੇ ਦੱਸਣਾ ਤੁਸੀਂ, ਠੀਕ ਹੈ। ਤੇ ਖਿਆਲ ਰੱਖਣਾ ਕਿ ਜਦੋਂ ਤੁਸੀਂ ਕਿਤੇ ਬਾਹਰ ਜਾਂਦੇ ਹੋ, ਆਪਣੇ ਵੀ ਕਈ ਵਾਰ ਮੱਛਰ ਦੀ ਪ੍ਰੋਬਲਮ ਹੁੰਦੀ ਹੈ। ਮੈਂ ਵੈਸੇ ਇੱਕ ਸਿੰਪਲ ਜਿਹਾ ਤਰੀਕਾ ਅਪਣਾਇਆ ਹੋਇਆ ਕਿ ਜੇ ਆਪਾਂ ਕਿਤੇ ਬਾਹਰ ਜਾਂਦੇ ਆ ਤਾਂ ਆਡੋਮੋਸ ਲਾ ਲਓ ਥੋੜ੍ਹੀ ਬਹੁਤ, ਠੀਕ ਹੈ। ਜਿੱਥੇ ਜਿੱਥੇ ਤੁਹਾਡਾ ਪੈਰ ਨੰਗੇ ਆ ਜਾਂ ਹੱਥ ਨੰਗੇ ਆ, ਉਹ ਈਜ਼ੀਲੀ ਅਵੇਲੇਬਲ ਹੈ। ਛੋਟੀ ਜਿਹੀ ਆਇੰਟਮੈਂਟ ਟਿਊਬ ਹੈ, ਸਸਤੀ ਮਿਲ ਜਾਂਦੀ ਹੈ, ਉਹਨੂੰ ਹਲਕਾ ਹਲਕਾ ਲਗਾ ਲਓ। ਸਪਰੇਅ ਵੀ ਹੋ ਜਾਂਦੀ ਹੈ, ਕੁਛ ਇੱਦਾਂ ਦੀ ਵੀ ਆਉਂਦੀ ਹੈ, ਉਹ ਕੱਪੜਿਆਂ 'ਤੇ ਵੀ ਲਗਾਈ ਜਾ ਸਕਦੀ ਹੈ। ਬਾਕੀ ਹੋਰ ਸਾਰਾ ਕੁਝ ਸਰ ਨੇ ਤੁਹਾਨੂੰ ਜਿਸ ਤਰ੍ਹਾਂ ਦੱਸਿਆ, ਉਸ ਤਰ੍ਹਾਂ ਤੁਸੀਂ ਅਮਲ ਕਰਨਾ ਬੇਟੇ, ਆਪਣੇ ਘਰਦਿਆਂ ਨੂੰ ਵੀ ਜਾ ਕੇ ਦੱਸਣਾ ਸਾਰੇ ਬੱਚਿਆਂ ਨੂੰ, ਠੀਕ ਹੈ। ਆਪਾਂ ਨੇ ਮਲੇਰੀਆ ਤੋਂ ਬਚਣਾ ਹੈ, ਡੇਂਗੂ ਤੋਂ ਬਚਣਾ ਹੈ, ਕੋਈ ਵੀ ਪ੍ਰੋਬਲਮ ਜਿਹੜੀ ਹੈਗੀ ਆਪਾਂ ਨੂੰ ਇਹ ਨਹੀਂ ਹੋਣੀ ਚਾਹੀਦੀ। ਜੇ ਕਿਸੇ ਨੂੰ, ਜਿਵੇਂ ਸਰ ਨੇ ਤੁਹਾਨੂੰ ਸਿੰਪਟਮ ਦੱਸੇ ਹੈ, ਉਹ ਆਉਂਦੇ ਹੈ, ਤਾਂ ਇਮੀਡੀਏਟਲੀ ਆਪਣਾ ਟੈਸਟ ਕਰਵਾਇਆ ਕਰੋ। ਟੈਸਟ ਤੋਂ ਇਹ ਨਾ ਸੋਚਿਆ ਕਰੋ ਵੀ ਲੈ ਪੈਸੇ ਖਰਚ ਹੋਣਗੇ, ਸਾਨੂੰ ਕਿਹੜੀ ਕੋਈ ਬਿਮਾਰੀ ਹੈ। ਜਦੋਂ ਅਸੀਂ ਟੈਸਟ ਕਰਵਾਤਾ ਤਾਂ ਸ਼ੁਕਰ ਮਨਾਇਆ ਕਰੋ ਜਦੋਂ ਤੁਹਾਡੀ ਨੈਗੇਟਿਵ ਰਿਪੋਰਟ ਆਉਂਦੀ ਹੈ ਵੀ ਉਹਦੇ ਵਿੱਚ ਟੈਸਟ 'ਚ ਕੁਛ ਆਇਆ ਹੀ ਨਹੀਂ। ਸਾਡੀ ਨੈਗੇਟਿਵ ਰਿਪੋਰਟ ਆਉਂਦੀ ਹੈ, ਅਸੀਂ ਕਹਿੰਦੇ ਲੈ ਸਾਡੇ ਤਾਂ ਪੈਸੇ ਵੇਸਟ ਹੋ ਗਏ। ਐਵੇਂ ਨਾ ਸੋਚਿਆ ਕਰੋ, ਸ਼ੁਕਰ ਮਨਾਇਆ ਕਰੋ ਵੀ ਸਾਡੀ ਰਿਪੋਰਟ ਨੈਗੇਟਿਵ ਆਈ ਹੈ। ਪਰ test day by day, time to time ਤੁਸੀਂ ਕਰਵਾਉਣੇ ਆ ਸਾਰਿਆਂ ਨੇ, ਠੀਕ ਹੈ। ਕੱਲ੍ਹ ਹੀ ਦੇਖਿਆ ਆਪਾਂ ਨੇ, ਇੱਕ ਬੱਚਾ ਸਵੇਰੇ ਆਇਆ, ਆਉਂਦੇ ਹੀ ਬੇਹੋਸ਼ ਹੋ ਗਿਆ। ਪਲੱਸ ਟੂ ਦਾ ਬੱਚਾ ਸੀ, ਥੋੜ੍ਹਾ ਫੀਵਰ ਸੀ, ਹੋ ਸਕਦਾ ਉਹਨੂੰ ਵੀ ਮਲੇਰੀਏ ਦੇ ਸਿੰਪਟਮ ਹੋਣ, ਹੁਣ ਉਹ ਨਹੀਂ ਆ ਰਿਹਾ। ਉਹ ਆ ਗਿਆ, ਉਹਨੇ ਰੈਸਟ ਨਹੀਂ ਕੀਤੀ ਪ੍ਰੋਪਰ, ਖਾਇਆ ਪੀਆ ਨਹੀਂ, ਸਕੂਲ ਆ ਗਿਆ। ਸੋ ਸਾਰਿਆਂ ਨੇ ਤੁਸੀਂ ਆਪਣਾ ਧਿਆਨ ਰੱਖਣਾ ਚੰਗੀ ਤਰ੍ਹਾਂ, ਠੀਕ ਹੈ। ਕਿਸੇ ਵੀ ਬਿਮਾਰੀ ਤੋਂ ਬਚਣ ਦੇ ਲਈ ਤੁਸੀਂ ਆਪਣੀ ਜਿਹੜੀ ਇਮਿਊਨਿਟੀ ਹੈ ਉਹ ਇੰਪਰੂਵ ਕਰਨੀ ਹੈ। ਉਹ ਕਿਵੇਂ ਇੰਪਰੂਵ ਹੋਣੀ ਹੈ? ਆਪਣੀ ਤੁਸੀਂ ਮੈਂਟਲ ਹੈਲਥ ਵੀ ਸਹੀ ਕਰਨੀ ਰੱਖਣੀ ਹੈ, ਫਿਜ਼ੀਕਲ ਵੀ, ਐਕਸਰਸਾਈਜ਼ ਕਰੋ। ਇੱਕ ਬੇਟੇ ਡਾਈਟ ਦਾ ਧਿਆਨ ਰੱਖੋ ਸਾਰੇ, ਠੀਕ ਹੈ। ਸੋ ਅੱਜ ਦਾ ਜਿਹੜਾ ਇਹ ਆਪਣਾ ਇੱਥੇ ਆਪਾਂ ਬੈਠੇ ਆ ਸਾਰੇ, ਸੋ ਉਹਦੇ ਵਿੱਚ ਆਪਾਂ ਨੇ ਇਹੀ ਜਾਣਿਆ ਕਿ ਅਸੀਂ ਮਲੇਰੀਏ ਤੋਂ, ਡੇਂਗੂ ਤੋਂ ਜਾਂ ਚਿਕਨਗੁਨੀਆ ਤੋਂ ਕਿਸ ਤਰ੍ਹਾਂ ਬਚਾਅ ਰੱਖੀਏ। ਸੋ ਸਾਰੇ ਬੱਚਿਆਂ ਨੇ ਜਾ ਕੇ ਆਪਣੇ ਘਰੇ, ਆਪਣੀ ਗਲੀ ਦੇ ਵਿੱਚ ਵੀ ਆਲੇ ਦੁਆਲੇ ਦੇ ਵਿੱਚ ਸਾਰਿਆਂ ਨੇ ਦੱਸਣਾ ਹੈ ਕਿ ਅੱਜ ਸਾਨੂੰ ਇਹ ਲੈਕਚਰ ਮਿਲਿਆ ਸੀ। ਜੇ ਕਿਤੇ ਦਾ ਕਿਸੇ ਦਾ ਕੋਈ ਸਿੰਪਟਮ ਦਿਖਦਾ ਤਾਂ ਉਹਨੂੰ ਤੁਸੀਂ ਗਾਈਡ ਕਰਨਾ ਹੈ ਕਿ ਤੁਸੀਂ ਟੈਸਟ ਕਰਵਾ ਕੇ ਮੈਡੀਸਨ ਲੈਣੀ, ਆਪਣੇ ਆਪ ਨਹੀਂ ਲੈਣੀ, ਠੀਕ ਹੈ? ਸੋ ਮੈਂ ਹੈਲਥ ਟੀਮ ਦਾ ਸਮੂਹ ਵਿਦਿਆਰਥੀਆਂ ਤੇ ਅਧਿਆਪਕਾਂ ਵੱਲੋਂ ਸਵਾਗਤ ਵੀ ਕਰਦੀ ਹਾਂ ਤੇ thank you ਵੀ ਕਰਦੀ ਹਾਂ।
ਧੰਨਵਾਦ ਮੈਡਮ ਰਣਬੀਰ ਕੌਰ ਜੀ ਨੇ ਬਹੁਤ ਹੀ ਸੁਚੱਜੇ ਸ਼ਬਦਾਂ 'ਚ ਆਈ ਸਾਡੀ ਹੈਲਥ ਟੀਮ ਦਾ ਧੰਨਵਾਦ ਕੀਤਾ। ਤੇ ਹੁਣ ਮੈਡਮ ਆਪਾਂ ਛੋਟੀ ਜਿਹੀ ਥੋੜੀ ਪਰਮਿਸ਼ਨ ਲੈ ਕੇ ਸੈਰਮਨੀ ਕਰ ਲਈਏ। ਵਰਲਡ ਅਰਥ ਡੇ ਆਪਾਂ ਮਨਾਇਆ ਸੀ ਬਾਈ ਅਪ੍ਰੈਲ ਨੂੰ, ਉਹਦੇ 'ਚ ਆਪਾਂ ਦੋ ਵਰਗਾਂ ਦੇ, ਇੱਕ ਮਿਡਲ ਦਾ ਤੇ ਇੱਕ ਹਾਈ ਦਾ ਪੋਸਟਰ ਮੇਕਿੰਗ ਮੁਕਾਬਲੇ ਕੀਤੇ ਸੀ। ਉਹ ਬੱਚੇ ਆਪਾਂ ਹੁਣ ਆਨਰ ਕਰਨੇ ਆ। ਵਨ ਬਾਏ ਵਨ ਬੱਚਿਆਂ ਨੂੰ ਬੁਲਾਉਂਗਾ, ਮੈਡਮ ਤੇ ਸਾਰੇ ਸਾਡੇ ਗੈਸਟ ਸਟੇਜ ਤੇ ਉਹ ਬੱਚਿਆਂ ਨੂੰ ਆਨਰ ਕਰਨਗੇ। ਸਭ ਤੋਂ ਪਹਿਲਾਂ ਛੇਵੀਂ ਤੋਂ ਅੱਠਵੀਂ 'ਚ ਅੰਮ੍ਰਿਤ ਕੌਰ ਥਰਡ ਸੀ, ਇਹ ਬੱਚਾ ਆ ਜਾਵੇ। ਹਰਪ੍ਰੀਤ ਆ ਦੇ ਦਿਓ ਉੱਪਰ ਵਾਲਾ ਥਰਡ ਵਾਲਾ। ਕਲੈਪਿੰਗ ਬਈ। ਦੇਖੋ, ਇਹਨਾਂ ਨੇ ਵਿਲਿੰਗਲੀ ਪਾਰਟਿਸਿਪੇਟ ਕਰਿਆ ਸੀ ਬੱਚਿਆਂ ਨੇ, ਫੋਟੋ ਲਈ ਜਾਓ। ਅੰਮ੍ਰਿਤ ਕੌਰ ਥਰਡ ਪੋਜੀਸ਼ਨ ਲਈ ਸੀ ਮਿਡਲ 'ਚ। ਕਲੈਪਿੰਗ। ਪ੍ਰੀਤ ਕੌਰ, ਕਲੈਪਿੰਗ ਕਰ ਦੋ ਬਈ, ਦੋ ਇਨਾਮ ਦੋ। ਸੈਕੰਡ ਸੈਕੰਡ ਆਹ ਹਾਂ ਆਪਣੇ ਪਤਾ ਤਾਂ ਹੈ ਥਰਡ ਦਾ ਬਿਲਕੁਲ।
ਬੇਟੇ ਆਲੋ
ਨਵਨੀਤ ਕੌਰ ਫਸਟ ਹੈ ਬੱਚਾ ਇਹ, ਆ ਜਾਓ ਬਈ, ਕਲੈਪਿੰਗ, ਸ਼ਾਬਾਸ਼। ਇਹ ਵਿਲਿੰਗਲੀ ਪਾਰਟਿਸਿਪੇਟ ਕਰਿਆ ਸੀ ਜੀ ਵੀਹ ਪੱਚੀ ਬੱਚਿਆਂ ਨੇ, ਕਲੈਪਿੰਗ ਜ਼ਰੂਰ ਕਰੋ।
ਚਲੋ ਫੋਟੋ ਲੈ ਲਈ ਨਾਲ
ਹੁਣ ਜਿਹੜਾ ਨੌਵੀਂ ਦਸਵੀਂ ਹਾਈ ਸਕੂਲ ਵਰਗ ਸੀਗਾ, ਮਨਦੀਪ ਜੀ ਆ ਜਾਓ।
ਭਾਜੀ ਬਸ।
ਹਾਈ ਸਕੂਲ ਚੋਂ ਜੈਸਿਕਾ ਵਾਲੀਆ ਥਰਡ, ਕਲੈਪਿੰਗ।
ਆਜੋ ਆਜੋ।
ਜੈਸਿਕਾ ਵਾਲੀਆ ਥਰਡ, ਕਲੈਪਿੰਗ ਜ਼ਰੂਰ ਕਰੋ ਬੱਚਿਓ। ਹੁਸਨਦੀਪ ਕੌਰ ਸੈਕਿੰਡ, ਹੁਸਨਦੀਪ ਸੈਕਿੰਡ, ਕਲੈਪਿੰਗ ਤਾਂ ਕਰ ਦੋ ਜਦ ਉਹਨੂੰ ਲੱਗੀ ਆ। ਤੇ ਕਮਲਪ੍ਰੀਤ ਕੌਰ ਫਸਟ। ਤੇ ਹੁਣ ਕਮਲਪ੍ਰੀਤ ਤੋਂ ਬਾਅਦ ਸਾਰੇ ਬੱਚੇ ਆ ਜਾਣੇ, ਗਰੁੱਪ ਫੋਟੋ ਕਰ ਲਾਂਗੇ ਸਾਰੇ, ਛੇ ਦੇ ਛੇ ਬੱਚੇ।